ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਡਾਈਜੀ ਸਾਹਿਬ ਫਰੀਦਕੋਟ ਰੇਂਜ ਤੇ ਡਾਇਰੈਕਸ਼ਨਸ ਤੇ ਕੰਮ ਕਰਦੇ ਆ ਪੁਲਿਸ ਨੇ ਜਿਹੜੀ ਨਸ਼ੇ ਨੂੰ ਖਾਤਮੇ ਦੇ ਲਈ ਮੁਹਿੰਮ ਚਲਾਈ ਹੈ ਉਹਦੇ ਤਹਿਤ ਕੱਲ ਮੋਗਾ ਪੁਲਿਸ ਦੀ ਥਾਣਾ ਕੋਟਿਸੇਖਾਂ ਦੀ ਟੀਮ ਨੂੰ ਇੱਕ ਵੱਡੀ ਸਫਲਤਾ ਹੱਥ ਲੱਗੀ ਹੈ ਅਸਾਰਾ ਆਪਰੇਸ਼ਨ ਐਸਪੀ ਸਪੈਸ਼ਲ ਕ੍ਰਾਈਮ ਦੀ ਸੁਪਰਵਾਈਜ਼ਨ ਹੇਠ ਡੀਐਸਪੀ ਧਰਮਕੋਟ ਤੇ ਐਸਐਚਓ ਕੋਟਿਸੇਖਾਂ ਦੀ ਟੀਮ ਨੇ ਐਗਜ਼ੀਕਿਊਟ ਕੀਤਾ ਹੈ ਇਹਦੇ ਤਹਿਤ ਪੁਲਿਸ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕੀ ਅਕਿਊਜ਼ਡ ਮੁਮਤਾਜ਼ ਕੋਰ ਪਤਨੀ ਅੰਗਰੇਜ਼ ਸਿੰਘ ਜਿਹਦਾ ਘਰ ਚੀਮਾ ਰੋਡ ਕੋਟੀ ਸੇਖਾਂ ਚ ਹੈਗਾ ਉੱਥੇ ਬਾਰੀ ਮਾਤਰਾ ਦੇ ਵਿੱਚ ਨਸ਼ੀਲੇ ਪਦਾਰਥ ਡਰਗ ਮਨੀ ਵਗੈਰਾ ਹੈਗੇ ਹੈ ਕ੍ਰੈਡੀਬਲ ਇਨਫੋਰਮੇਸ਼ਨ ਹੈਗੀ ਸੀ ਉਹਦੇ ਬੇਸਿਸ ਤੇ ਪੁਲਿਸ ਟੀਮ ਨੇ ਉੱਥੇ ਜਦੋਂ ਰੇਡ ਕੀਤੀ ਡਿਊਰਿੰਗ ਸਰਚ ਉੱਥੋਂ 2 ਕਿਲੋ 500 ਗ੍ਰਾਮ ਹੈਰੋਇਨ 2 ਦੇਸੀ ਪਿਸਟਲ ਬੱਤੀ ਬੋਰ ਤੇ 1 ਲੱਖ ਰੁਪਏ ਡਰਗ ਮਨੀ ਤੇ ਸੋਨੇ ਚਾਂਦੀ ਦੇ ਜਿਹੜੇ ਜੁਐਲਰੀ ਹੈਗੀ ਉਹ ਬਰਾਮਦ ਹੋਈ ਹੈ ਇਹਦੇ ਵਿੱਚ ਦੋ ਅਕਿਊਜ਼ਡ ਮੌਕੇ ਤੇ ਫੜ ਲਏ ਗਏ ਨੇ ਮਮਤਾਜ ਕੋਰ ਤੇ ਉਹਦੀ ਬੇਟੀ ਕਿਰਨ ਕੋਰ ਇਸ ਤੋਂ ਇਲਾਵਾ ਜਿਹੜੀ ਤਫਤੀਸ਼ ਤੋਂ ਗੱਲ ਸਾਹਮਣੇ ਆਈ ਸੀ ਤੇ ਸਿਗਰਟ ਇਨਫੋਰਮੇਸ਼ਨ ਤੋਂ ਗੱਲ ਪਤਾ ਲੱਗੀ ਸੀ ਤਿੰਨ ਅਕਿਊਜ਼ਡ ਹੋਰ ਇਸ ਕੇਸ ਦੇ ਵਿੱਚ ਇਨਵੋਲਵ ਹੈਗੇ ਨੇ ਉਹਨਾਂ ਤੇ ਵੀ ਬਾਈ ਨੇਮ ਐਫਆਈਆ ਰਜਿਸਟਰ ਕੀਤੀ ਗਈ ਹੈ ਉਹਨਾਂ ਨੂੰ ਪਾਲਣ ਲਈ ਜਿਹੜੀ ਵੱਖਰੀ ਵੱਖਰੀ ਪੁਲਿਸ ਦੀਆਂ ਟੀਮਾਂ ਨੇ ਉਹ ਰੇਡ ਕਰ ਰਹੀ ਹੈ ਜਲਦੀ ਉਹਨਾਂ ਨੂੰ ਅਰੈਸਟ ਕਰਕੇ ਤੇ ਆ ਜਿਹੜੀ ਪੂਰੀ ਹੈਗੀ ਡਰਗ ਦੀ ਸਪਲਾਈ ਚੇਨ ਇਨੂੰ ਪੂਰਾ ਜਿਹੜਾ ਹੈ ਖਤਮ ਕਰ ਦਿੱਤਾ ਜਾਊਗਾ। ਮਾਂ-ਬੇਟੀ ਦੇ ਨਾਲ ਕੋਈ ਹੋਰ ਵੀ ਇਹਨਾਂ ਦਾ ਪਰਿਵਾਰਕ ਮੈਂਬਰ ਹੈ ਸਰ? ਹਾਂਜੀ, ਇੱਕ ਇਹਨਾਂ ਦਾ ਬੇਟਾ ਹੈ ਤੇ ਇੱਕ ਇਹਨਾਂ ਦਾ ਭਤੀਜਾ, ਇੱਕ ਉਹਨਾਂ ਦਾ ਹੋਰ ਸਾਥੀ ਹੈ ਤੇ ਉਹਨਾਂ ਤੇ ਪਹਿਲਾਂ ਵੀ ਮੁਕਦਮੇ ਦਰਜ ਹੈਗੇ ਆ। ਕਿੰਨੇ ਦਿਨ ਤੋਂ ਕੰਮ ਕਰ ਰਹੇ ਜੀ ਸਰ? ਕਿੰਨੀ ਦੇਰ ਤੋਂ ਕੰਮ ਕਰ ਰਹੇ ਤੁਸੀਂ? ਇਹ ਇਨਫੋਰਮੇਸ਼ਨ ਮਿਲੀ ਸੀ ਸਾਨੂੰ ਕਿ ਥੋੜੇ ਟਾਈਮ ਤੋਂ ਕੰਮ ਕਰ ਰਹੇ ਨੇ ਇਹ। ਸਰ 2.5 ਕਿਲੋ ਹਰਮਨਦੀਰ ਕਬਰੀ ਬਹੁਤ ਵੱਡੀ ਹੈ। ਕਿੱਥੋਂ ਸਰ ਸਪਲਾਈ ਹੋਈ ਆ ਕੀ ਇਹਦੇ ਸਰ ਉਹ ਜਿਹੜੀ ਹੈ ਹਜੇ ਤੱਕ ਦੀ ਪੁੱਛਗਿੱਛ ਆਹੀ ਗੱਲ ਸਾਹਮਣੇ ਆਈ ਹੈ ਕਿ ਇਹਦੇ ਨਾਲ ਜਿਹੜੇ ਤਿੰਨ ਅਸੋਸੀਏਟਸ ਹੈਗੇ ਨੇ ਇਹ ਵੀ ਇਨਵੋਲਵ ਹੈਗੇ ਬਾਕੀ ਆ ਜਿਨ੍ਹਾਂ ਦਾ ਪੁਲਿਸ ਰਿਮਾਂਡ ਹਾਸਿਲ ਕਰਕੇ ਤੇ ਹੋਰ ਡੁੰਗਾਈ ਨਾਲ ਇਹਨਾਂ ਦੀ ਪੁੱਛਗਿੱਛ ਕੀਤੀ ਜਾਊਗੀ ਤੇ ਇਹਦੇ ਵਿੱਚ ਫੋਰਵਰਡ ਤੇ ਬੈਕਵਰਡ ਲਿੰਕੇਜ ਤੇ ਹੋਰ ਜਿਹੜੇ ਵੀ ਦੋਸ਼ੀ ਇਨਵੋਲ ਹੋਣਗੇ ਉਹਨਾਂ ਦੇ ਸਾਰਿਆਂ ਦੇ ਬਣਦੀ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਊਗੀ ਇੱਕ ਇਹਨਾਂ ਦਾ ਬੇਟਾ ਹੈ ਤੇ ਇੱਕ ਇਹਨਾਂ ਦਾ ਰਿਸ਼ਤੇਦਾਰ ਹੈ ਤੇ ਇੱਕ ਇਹਨਾਂ ਦੇ ਬੇਟੇ ਦਾ ਅਸੋਸੀਏਟ ਹੈ ਕਰ ਮਾਮੇ ਦੀ ਫਰਮ ਰੋਡ ਮਾਮੇ ਕਰਦੇ ਨਹੀਂ ਹਜੇ ਤੱਕ ਕੋਈ ਪਹਿਲਾਂ ਦਾ ਮਾਮਲਾ ਸਾਹਮਣੇ ਨਹੀਂ ਆਇਆ ਰਿਕਵਰੀ ਇੱਕ ਵਾਰੀ ਦੁਬਾਰਾ ਪ੍ਰੀਸ ਕਰਦੇ ਟੋਟਲ 2 ਕਿਲੋ 500 ਗ੍ਰਾਮ ਹੈਰੋਇਨ 1 ਲੱਖ ਰੁਪਏ ਡਰਗ ਮਨੀ 2 ਦੇਸੀ ਪਿਸਟਲ 32 ਬੋਰ ਤੇ ਸੋਨੇ ਤੇ ਚਾਂਦੀ ਦੇ ਜਿਹੜੇ ਜੁਐਲਰੀ ਹੁੰਦੀ ਹੈ ਉਹ ਵੀ ਇਹਨਾਂ ਦੇ ਘਰੋਂ ਮਿਲੀ ਹੈ ਸਰ ਜਿਹੜੇ ਤੈਨੂੰ ਹੋਰ ਅਗੇ ਨੇ ਉਹਨਾਂ ਦੇ ਫੈਮਿਲੀ ਮੈਂਬਰ ਹੀ ਆ ਜਾਂ ਕੋਈ ਹੋਰ ਇਹਨਾਂ ਦੇ ਵਿੱਚੋਂ ਦੋ ਇਹਨਾਂ ਦੇ ਫੈਮਿਲੀ ਮੈਂਬਰ ਹੀ ਨੇ ਤੇ ਇੱਕ ਹੋਰ ਉਹਨਾਂ ਦਾ ਅਸੋਸੀਏਟ ਹੈ ਸਰ ਲਗਾਤਾਰੋਂ ਹਰ ਵਕਤ ਇਹਨਾਂ ਕਰ ਕਵਰੀ ਫੜੀ ਫੜੀ ਜਾਂਦੀ ਵੱਡੀ ਮਾਤਰਾ ਦੇ ਵਿੱਚ ਤੇ ਕਿੱਥੋਂ ਲੈ ਕੇ ਆਉਂਦੇ ਉਹਦੀ ਰੋਕ ਨਹੀਂ ਕੀਤੀ ਜਾ ਸਕਦੀ ਜਿੰਨੇ ਵੀ ਮਾਮਲੇ ਹੁਣ ਤੱਕ ਦਰਜ ਹੋਏ ਆ ਉਹਨਾਂ ਦੇ ਸਾਰਿਆਂ ਦੇ ਵਿੱਚ ਅਸੀਂ ਬੈਕਵਰਡ ਲਿੰਕੇਜ ਦੇ ਤੱਕ ਗਏ ਹਾਂ ਉਹਦੇ ਵਿੱਚ ਦੋਸ਼ੀ ਹੋਰ ਵੀ ਨਾਮਜ਼ਦ ਹੋਏ ਨੇ ਜਿਹੜੇ ਫੜੇ ਵੀ ਜਾ ਰਹੇ ਨੇ ਕੰਟੀਨਿਊਸਲੀ ਤੇ ਉਹਨਾਂ ਤੋਂ ਹੋਰ ਬਰਾਮਦਗੀਆਂ ਵੀ ਹੋ ਰਹੀਆਂ ਨੇ ਤੇ ਬਾਕੀ ਜਿਹੜਾ ਇਹਦਾ ਸਪਲਾਈ ਚੇਨ ਹੈ ਉਹਨੂੰ ਪੂਰੇ ਨੂੰ ਅਸੀਂ ਖਤਮ ਕਰਨ ਲਈ ਕੰਟੀਨਿਊਸ 24/7 ਐਫਰਟਸ ਕਰ ਰਹੇ ਹਾਂ ਇਸ ਤੋਂ ਇਲਾਵਾ ਪਿਛਲੇ ਦਿਨਾਂ ਦੇ ਵਿੱਚ ਜਦੋਂ ਦੀ ਨਸ਼ੇ ਦੇ ਖਾਤਮੇ ਦੀ ਮੁਹਿੰਮ ਚੱਲੀ ਹੈ ਤੁਸੀਂ ਵੇਖਿਆ ਹੋਣਾ ਡੇਲੀ ਸਾਡੇ ਜਿਹੜੇ ਟਾਰਗੇਟਡ ਆਪਰੇਸ਼ਨਸ ਨੇ ਰੇਡਸ ਨੇ ਉਹ ਚੱਲ ਰਹੀਆਂ ਨੇ ਸਾਡੇ ਕੋਲ ਬੰਦੇ ਕਾਫੀ ਸਾਰੇ ਆਈਡੈਂਟੀਫਾਈ ਅਸੀਂ ਕਿਤੇ ਹੋਏ ਆ ਜਿਨ੍ਹਾਂ ਤੇ ਸਾਡੀ ਨਿਗਾਹ ਹੈਗੀ ਹੈ ਤੇ ਉਹਨਾਂ ਤੇ ਵੀ ਸਾਡੀ ਰੇਡ ਜਿਹੜੀ ਹੈ ਉਹ ਕੰਟੀਨਿਊਸ ਚੱਲ ਰਹੀ ਹੈ ਤੇ ਹੋਰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਹੋਰ ਵੱਡੇ ਡਰੱਗਸ ਦੇ ਸਮਗਲਰ ਹੈਗੇ ਨੇ ਉਹਨਾਂ ਨੂੰ ਅਰੈਸਟ ਕਰਕੇ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ ਸਰ ਅਸਲਾ ਲਾਇਸੈਂਸੀ ਸੀ ਜਾਂ ਨਹੀਂ ਜੀ ਆ ਇਲੀਗਲ ਹੋਏਗਾ ਸਰ ਇਹ ਕਿਥੋਂ ਕਿੱਥੋਂ ਰਿਕਵਰੀ ਜਿਹੜੀ ਰਿਕਵਰੀ ਜਿਹੜੀ ਹੋਈ ਆ ਸਰ ਇਹਨਾਂ ਦੇ ਘਰੋਂ ਹੀ ਆ ਜਾਂ ਬਾਹਰੋਂ ਕਿਤੇ ਆ ਆ ਸਰ ਇਹਨਾਂ ਦੇ ਘਰੋਂ ਹੀ ਹੋਈ ਆ ਰਿਕਵਰੀ ਜੀ ਇਸ ਲਈ ਤਾਂ ਪਤਾ ਲੱਗਾ ਜੀ ਕਿੱਥੋਂ ਲੱਗੇ ਉਹ ਇਹਨਾਂ ਦੀ ਆਜ ਪੁਲਿਸ ਰਿਮਾਂਡ ਹਾਸਿਲ ਕਰਕੇ ਹੋਰ ਡੂੰਘਾਈ ਨਾਲ ਇਹਨਾਂ ਦੀ ਪੁੱਛਗਿੱਛ ਕਰਾਂਗੇ ਤੇ ਜਿਹੜੇ ਬਾਕੀ ਦੋਸ਼ੀ ਰਹਿੰਦੇ ਨੇ ਇਸ ਮੁਕਦਮੇ ਦੇ ਵਿੱਚ ਉਹਨਾਂ ਦੀ ਅਰੈਸਟ ਕਰਨ ਤੋਂ ਬਾਅਦ ਹੋਰ ਜ਼ਿਆਦਾ ਆਬਸਾਰਾ ਮਾਮਲਾ ਕਲੀਅਰ ਹੋ ਜੂਗਾ ਬਾਕੀ ਅਸੀਂ ਟੈਕਨੀਕਲੀ ਵੀ ਇਹਨਾਂ ਦੇ ਫੋਨ ਵੀ ਐਨਾਲਿਸਿਸ ਕਰ ਰਹੇ ਆਂ ਸਰੇ ਆਪਣੇ ਬਾਰੇ ਸਰ ਜਾਣਕਾਰੀ ਮਿਲੀ ਕਿੰਨੀ ਪ੍ਰਾਪਰਟੀ ਇਹਨਾਂ ਦੀ ਹੋ ਉਹ ਸਾਰਾ ਹੁਣ ਇਨਵੈਸਟੀਗੇਸ਼ਨਸ ਕਲੀਅਰ ਹੋ ਜਾਊਗਾ ਇਹਨਾਂ ਦਾ ਪੁਲਿਸ ਡਿਮਾਂਡ ਹਾਸਿਲ ਹੋਣ ਤੋਂ ਬਾਅਦ ਲੱਗਦਾ ਕਿ ਜਿੰਨੀ ਗੱਗਰੀ ਬਹੁਤ ਵੱਡੀ ਰਿਕਵਰੀ ਹੈ ਹੈਵੀ ਰਿਕਵਰੀ ਹੈ ਤੇ ਇਸ ਤੋਂ ਲੱਗਦਾ ਕਿ ਜਿਹੜੇ ਨਸ਼ਾ ਇਹਨਾਂ ਨੇ ਲਿਆਂਦਾ ਆ ਸਪਲਾਈ ਕਰਨ ਜੱਲੇ ਸੀਗੇ ਉਸ ਤੋਂ ਹੀ ਇਹਨਾਂ ਨੇ ਜਿਹੜੀ ਆਪਣੀ ਪ੍ਰਾਪਰਟੀ ਬਣਾਈ ਹੋਵੇ ਤੇ ਪੁਲਿਸ ਕੋਲੋਂ ਵੀ ਲਗਾਤਾਰ ਵੱਖ-ਵੱਖ ਜ਼ਿਲਿਆਂ ਵਿੱਚ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ ਬੁਲਡੋਜ਼ਰਾਂ ਨਾਲ ਘਰ ਤੋੜੇ ਜਾ ਰਹੇ ਇਹਨਾਂ ਦੀ ਜਿਹੜੀ ਵੀ ਪ੍ਰਾਪਰਟੀ ਹੈਗੀ ਹੈ ਉਹ ਅਸੀਂ 68F ਦੇ ਤਹਿਤ ਕੰਪੀਟੈਂਟ ਅਥਾਰਟੀ ਨੂੰ ਕੇਸ ਬਣਾ ਕੇ ਭੇਜ ਫਿਰ ਇਹਨਾਂ ਦਾ ਅਸੀਂ ਫੋਰ ਫੀਚਰ ਕਰਾਵਾਂਗੇ ਸਰ ਇੱਕਾ ਧਲੇ ਤੋਂ ਫਰੋਜਪੁਰ ਜ਼ਿਲ੍ਹੇ ਤੋਂ ਕੋਟੇ ਸੇ ਖਾਂ ਕਿ ਕਿੰਨੇ ਦੂਰ ਰਹਿੰਦੇ ਉਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਡਿਊਰਿੰਗ ਮਤਲਬ ਰਿਮਾਂਡ ਜਦੋਂ ਇਹਨਾਂ ਦੀ ਪੁੱਛਗਿੱਛ ਹੋਊਗੀ ਕਲੀਅਰ ਹੋ ਜਾਊਗਾ ਕਿੰਨਾ ਟਾਈਮ ਹੋ ਗਿਆ ਐਗਜ਼ੈਕਟ 10 ਦੇਣਗੇ ਫਿਰ ਸਰ ਪਤਾ ਲੱਗ ਗਿਆ ਇਹਨਾਂ ਨੇ ਸਪਲਾਈ ਕਿੱਥੇ ਕਰਨੀ ਉਹ ਸਾਰਾ ਹੁਣ ਪੁਲਿਸ ਰਿਮਾਂਡ ਚ ਪਤਾ ਲੱਗ ਜਾਊਗਾ ਬਾਕੀ ਜਿਹੜੇ ਹੋਰ ਅਸੋਸੀਏਟ ਹੈਗੇ ਉਹਨਾਂ ਦੀ ਅਰੈਸਟ ਤੋਂ ਬਾਅਦ ਪਤਾ ਲੱਗ ਜਾਊਗਾ ਹੋਰ ਡੂੰਘਾਈ ਨਾਲ ਜਦੋਂ ਇਹਨਾਂ ਦੀ ਪੁੱਛਗਿੱਛ ਕਰਾਂਗੇ